ਆਦਰ ਮੰਡਲ ਵੱਲੋਂ ਜਿਹੜਾ ਬਲੱਡ ਕੈਂਪ ਲਗਾਇਆ ਜਾ ਰਿਹਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
देखिए, मानव धर्म कथा प्रचार मंडल की स्थापना भगवान की प्रेरणा से लगभग आज से बाईस वर्ष पहले हुई। उसमें लक्ष्य उद्देश्य यही थे कि मानवता की सेवा किस तरह से की जाए, मानव प्रेम, मानव सद्भाव बढ़े। उसके लिए आरंभ में श्री राम कथा, योग, आध्यात्मिक प्रवचन, आयुर्वेद के द्वारा समाज में इसकी शुरुआत हुई। आज से लगभग तीन वर्ष पहले हमारे मन में आया, उसमें भी भगवत प्रेरणा ही रहती है कि रक्तदान जो है एक ऐसा प्रकल्प है जिससे मानवता को हम और बढ़ा सकते हैं कि किसी को भी इस तरह की आवश्यकता रहती है, नेसेसिटी होती है, तो वो ये नहीं देखता कि क्या जात पात है, गोरा है, काला है, क्या है, बस रक्त मिलना चाहिए और उस रोगी की जान बचनी चाहिए। इस प्रकल्प से, इस सोच से, इस विचार से, इस थॉट से हमने अपनी संस्था के कार्यों में इसको भी जोड़ा और उसी के अंतर्गत ये आज आठवां रक्तदान शिविर है।
ਕਿਤਨੇ ਜਾ ਰਿਹਾ, ਕੀ ਕਹਿਣਾ ਚਾਹੋਗੇ ਇਸ ਬਾਰੇ?
ਹਾਂਜੀ, ਮੈਂ ਡਾਕਟਰ ਪੂਜਾ, ਬੀਟੀਓ, ਸਿਵਲ ਹਸਪੀਟਲ ਗੁਰਦਾਸਪੁਰ। ਅੱਜ ਅਸੀਂ ਇੱਥੇ ਅ, ਮਾਨਵ ਧਰਮ ਸੁਸਾਇਟੀ ਵੱਲੋਂ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ ਹੈ, ਜੋ ਕਿ ਇਹਨਾਂ ਦਾ ਅ, ਅੱਠਵਾਂ ਕੈਂਪ ਹੈ। ਅ, ਹੁਣ ਤੱਕ ਟੋਟਲ ਪੰਦਰਾਂ ਯੂਨਿਟ ਹੋ ਚੁੱਕੇ ਹਨ ਤੇ ਲੋਕੀ ਵੱਧ ਚੜ੍ਹ ਕੇ ਆ ਰਹੇ ਹਨ ਤੇ ਅ, ਆਸ ਹੈ ਕਿ ਘੱਟੋ ਘੱਟ ਇਹ ਤੀਹ ਤੋਂ ਪੈਂਤੀ ਯੂਨਿਟ ਸਾਨੂੰ ਕਲੈਕਸ਼ਨ ਕਰਕੇ ਦੇਣਗੇ। ਜੋ ਮਾਨਵ ਧਰਮ ਵੱਲੋਂ ਇਹ ਬਹੁਤ ਅੱਛਾ ਇੱਕ ਅੱਜ ਉਪਰਾਲਾ ਕੀਤਾ ਗਿਆ ਹੈ। ਅ, ਲੋਕੀ ਜਿਹੜਾ ਖੂਨ ਦੇ ਕੇ ਇੱਕ ਬਹੁਤ ਹੀ ਹਿਊਮੈਨਿਟੀ ਦੀ ਹੈਲਪ ਕਰ ਰਹੇ ਹਨ। ਵੱਧ ਤੋਂ ਵੱਧ ਸਾਡੇ ਕੋਲ ਜਿਹੜੇ ਥੈਲੇਸੀਮੀਆ, ਹੀਮੋਫੀਲੀਆ ਦੇ ਬੱਚੇ ਆਉਂਦੇ ਹਨ, ਕੋਈ ਏ ਐਨ ਸੀ ਕੇਸਿਸ ਹੁੰਦੇ ਹਨ, ਆਪਰੇਸ਼ਨਸ, ਐਕਸੀਡੈਂਟ ਕੇਸਿਸ, ਸਾਰਿਆਂ ਦੀ ਬਹੁਤ ਹੀ ਹੈਲਪ ਹੁੰਦੀ ਹੈ। ਸੋ ਮੈਂ ਲੋਕਾਂ ਨੂੰ ਇਸ ਕੈਂਪ ਦੇ ਜ਼ਰੀਏ ਇਹੀ ਮੈਸੇਜ ਦੇਣਾ ਚਾਹਾਂਗੀ ਕਿ ਸਾਰੇ ਵੱਧ ਚੜ੍ਹ ਕੇ ਅੱਗੇ ਆਉਣ ਤੇ ਇਹੋ ਜਿਹੇ ਉਪਰਾਲੇ ਕਰਦੇ ਰਹਿਣ। Thank you.
ਮੇਰਾ ਨਾਮ ਨਿਖਿਲ ਗੁਪਤਾ ਹੈ ਤੇ ਅੱਜ ਅਸੀਂ ਅੱਠਵਾਂ ਜਿਹੜਾ ਲਗਾ ਰਹੇ ਹਾਂ ਕੈਂਪ, ਬਲੱਡ ਕੈਂਪ ਲਗਾ ਰਹੇ ਹਾਂ। ਉਹ ਅਸੀਂ ਰਲ ਕੇ ਲਗਾ ਰਹੇ ਹਾਂ, ਮਾਨਵ ਧਰਮ ਕਥਾ ਪ੍ਰਚਾਰ ਮੰਡਲ, M I W foundation Gurdaspur society ਤੇ ਭਾਰਤ ਵਿਕਾਸ ਪਰਿਸ਼ਦ ਜਿਹੜੀ ਅਸੀਂ ਇਕੱਠੇ ਲਗਾ ਰਹੇ ਹਾਂ। ਮੈਂ ਤੁਹਾਡੇ ਮੀਡੀਆ ਥਰੂ ਇਹੋ ਹੀ ਲੋਕਾਂ ਨੂੰ ਮੈਸੇਜ ਦਾਂਗਾ ਕਿ ਜਿਹੜਾ ਬਲੱਡ ਡੋਨੇਟ ਹੈ ਨਾ, ਸਾਨੂੰ ਜ਼ਿਆਦਾ ਤੋਂ ਜ਼ਿਆਦਾ ਕਰਨਾ ਚਾਹੀਦਾ, ਕਿਉਂਕਿ ਹਰ ਚੀਜ਼, ਕੋਈ ਚੀਜ਼ਾਂ ਹੁੰਦੀਆਂ ਜਿਹੜੀਆਂ ਪਰਚੇਜ਼ ਕਰ ਸਕਦੇ ਹਾਂ, ਬਟ ਇਹ ਬਲੱਡ ਪਰਚੇਜ਼ ਨਹੀਂ ਕਰ ਸਕਦੇ ਔਰ ਇਹਦੀ ਇੰਪੋਰਟੈਂਸ ਉਹਨੂੰ ਹੀ ਪਤਾ ਜਿਹਨੂੰ ਜ਼ਰੂਰਤ ਪੈਂਦੀ ਹੈ ਔਰ ਇਹ ਆਮ ਨਹੀਂ ਮਿਲਦਾ ਔਰ ਇੱਕ ਬੋਡੀ ਦੇ ਵਿੱਚ ਹੀ ਬਣਦਾ। ਔਰ ਮੈਂ ਤੁਹਾਡੇ ਚੈਨਲ ਥਰੂ ਇਹੋ ਮਾਧਿਅਮ ਜਿਹੜਾ ਆਪਣੇ ਸ਼ਹਿਰ ਵਾਸੀਆਂ ਦਾ ਬੜਾ ਸਹਿਯੋਗ ਵੀ ਮਿਲਦਾ, ਸਾਡੇ ਕੋਲ ਬਹੁਤ ਡੋਨਰ ਵੀ ਆਏ ਹੋਏ ਨੇ ਔਰ ਮੈਂ ਇਹੋ ਮੈਸੇਜ ਦੇਣਾ ਚਾਹਾਂਗਾ ਕਿ ਬਲੱਡ ਜਿਹੜਾ ਨਾ ਹਰ ਤਿੰਨ ਮਹੀਨੇ ਬਾਅਦ ਇੱਕ ਜਿਹੜਾ ਤੰਦਰੁਸਤ ਬੰਦੇ ਨੂੰ ਉਹ ਕਰਨਾ ਚਾਹੀਦਾ ਔਰ ਇਹਦੇ ਕੋਈ ਸਾਡੀ ਬੋਡੀ ਨੂੰ ਬੈਨੀਫਿਟ ਹੀ ਹੈ, ਨੁਕਸਾਨ ਕੋਈ ਨਹੀਂ ਹੈ। ਇਹਦੇ ਨਾਲ ਮੋਟਾਪਾ, ਬੀ ਪੀ ਕੰਟਰੋਲ ਰਹਿੰਦਾ, ਸਾਡਾ ਜਿਹੜਾ ਸਰੀਰ ਫਿਟ ਰਹਿੰਦਾ ਅਤੇ ਕੋਲੈਸਟਰੋਲ ਜਿਹੜਾ ਸਾਡਾ ਉਹ ਵੀ ਸਾਡਾ ਕੰਟਰੋਲ ਰਹਿੰਦਾ। ਅਤੇ ਮੈਂ ਲੋਕਾਂ ਨੂੰ ਇਹੋ ਕਹਾਂਗਾ ਕਿ ਵੱਧ ਤੋਂ ਵੱਧ ਜਿਹੜਾ ਬਲੱਡ ਡੋਨੇਟ ਕੀਤਾ ਜਾਵੇ।
ਠੀਕ ਹੈ।
ਅਧਿਅਕਸ਼ ਭਾਰਤ ਕਰ ਪਰਿਸ਼ਦ ਔਰ ਮਾਨਵ ਧਰਮ ਕਥਾ ਪ੍ਰਚਾਰ ਮੰਡਲ ਦਾ ਕਨਵੀਨਰ ਹਾਂ। ਅੱਜ ਅਸੀਂ ਇੱਥੇ ਅੱਠਵੇਂ ਖੂਨਦਾਨ ਕੈਂਪ ਦੇ ਵਿੱਚ ਹਿੱਸਾ ਲੈਣ ਵਾਸਤੇ ਆਏ ਹਾਂ। ਕਾਫੀ ਮਾਤਰਾ ਦੇ ਵਿੱਚ ਸਾਡੇ ਡੋਨਰ ਇੱਥੇ ਪਹੁੰਚ ਚੁੱਕੇ ਹੈ ਔਰ ਮੈਂ ਡੋਨਰਸ ਨੂੰ ਇਹ ਮੈਸੇਜ ਦੇਣਾ ਚਾਹਾਂਗਾ ਕਿ ਖੂਨਦਾਨ ਜਿਹੜਾ ਇੱਕ ਮਹਾਂਦਾਨ ਹੈ, ਇਹਦੇ ਨਾਲ ਸਰੀਰ ਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਇੱਕ ਨੌਜਵਾਨ ਵਿਅਕਤੀ ਦੇ ਅੰ- ਸਰੀਰ ਦੇ ਵਿੱਚ ਪੰਤਾਲੀ ਸੌ ਤੋਂ ਸਤਵੰਜਾ ਸੌ ਐਮ ਐਲ ਤੱਕ ਖੂਨ ਹੁੰਦਾ ਹੈ। ਜੇ ਉਹ 'ਚੋਂ ਤਿੰਨ ਸੌ ਪੰਜਾਹ ਗ੍ਰਾਮ ਅਸੀਂ ਦਾਨ ਕਰ ਦਈਏ ਤਾਂ ਸਾਡਾ ਫਰਕ ਨਹੀਂ ਸਾਨੂੰ ਪੈਂਦਾ, ਔਰ ਉਹ ਵੀ ਜੇ ਅਸੀਂ ਦਾਨ ਕਰਦੇ ਹਾਂ ਤਿੰਨ ਸੌ ਪੰਜਾਹ ਗ੍ਰਾਮ, ਉਹ ਸਾਡਾ ਚੌਵੀ ਘੰਟੇ ਦੇ ਵਿੱਚ ਵਿੱਚ ਹੀ ਪੂਰਾ ਹੋ ਜਾਂਦਾ ਹੈ। ਜੇ ਅਸੀਂ ਦਾਨ ਨਹੀਂ ਕਰਦੇ ਤਾਂ ਸਾਡੇ ਉਹ ਜਿਹੜੇ ਬਲੱਡ ਦੇ ਆਰ ਬੀ ਸੀ ਹੈਗੇ ਆ, ਉਹ ਚਾਰ ਮਹੀਨੇ ਬਾਅਦ ਆਟੋਮੈਟਿਕਲੀ ਖਤਮ ਹੋ ਜਾਂਦੇ ਹੈਗੇ ਆ। ਉਹਨਾਂ ਬੈਟਰ ਹੈ ਉਹ ਦਾਨ ਕਰਕੇ ਤੇ ਆ ਕਿਸੇ ਲੋੜਵੰਦ ਦੀ ਜਾਨ ਬਚਾਈ ਜਾਵੇ। ਸੋ ਸਾਡਾ ਇੱਕ ਯੂਨਿਟ ਖੂਨ ਤਿੰਨ ਬੰਦਿਆਂ ਦੀ ਜਾਨ ਬਚਾ ਸਕਦਾ ਹੈ, ਕਿਉਂਕਿ ਕਿਸੇ ਨੂੰ ਆਰ ਬੀ ਸੀ ਦੀ ਜ਼ਰੂਰਤ ਪੈਂਦੀ ਹੈ, ਕਿਸੇ ਨੂੰ ਪਲੇਟਲੈਟਸ ਦੀ ਜ਼ਰੂਰਤ ਪੈਂਦੀ ਹੈਗੀ ਹੈ, ਕਿਸੇ ਨੂੰ ਪਲਾਜ਼ਮਾ ਦੀ ਜ਼ਰੂਰਤ ਪੈਂਦੀ ਹੈਗੀ ਹੈ। ਸੋ ਮੈਂ ਇਹਨਾਂ ਸ਼ਾਬਾਸ਼ ਇਹਨਾਂ ਬੰਦਿਆਂ ਦੀ ਡੋਨ ਜਿਹੜੇ ਡੋਨਰ ਆਏ ਹੈਗੇ ਆ ਅੱਜ ਖੂਨ ਦੇਣ ਵਾਸਤੇ, ਮੈਂ ਇਹਨਾਂ ਨੂੰ ਬਹੁਤ ਬਹੁਤ ਉਹਨਾਂ ਨੂੰ ਵਧਾਈ ਦੇਣਾ ਚ- ਚਾਹੁੰਦਾ, ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ।
ਜੀ ਭਾਜੀ, ਤੁਸੀਂ ਅੱਜ ਖੂਨਦਾਨ ਕਰਨ ਵਾਸਤੇ ਇੱਥੇ ਆਏ ਹੋ ਤੇ ਜਿਹੜਾ ਕੈਂਪ ਲੱਗਾ, ਕੀ ਕਹਿਣਾ ਚਾਹੋਗੇ, ਕੀ ਦੇਖਣਾ ਚਾਹੋਗੇ?
ਦੇਖੋ ਜੀ, ਖੂਨਦਾਨ ਇੱਕ ਇਹੋ ਜਿਹਾ ਦਾਨ ਆ, ਇਹ ਪੈਸੇ ਨਾਲ ਨਹੀਂ ਤੋਲਿਆ ਜਾ ਸਕਦਾ, ਇਹ ਦੌਲਤ ਨਾਲ ਨਹੀਂ ਤੋਲਿਆ ਜਾ ਸਕਦਾ। ਇਹ ਦਾਨ ਇੱਕ ਇਹੋ ਜਿਹਾ ਵਾ ਵੀ ਜੇ ਇਹਨੂੰ ਆਪਾਂ ਦਾਨ ਕਰਾਂਗੇ ਤਾਂ ਆਪਾਂ ਕਿਸੇ ਦੀ ਜ਼ਿੰਦਗੀ ਬਚਾ ਸਕਦੇ ਹਾਂ। ਕਿਸੇ ਦੀ ਜ਼ਿੰਦਗੀ ਬਚਾਉਣ ਦੇ ਨਾਲ ਨਾਲ ਅਸੀਂ ਆਪਣੀ ਜ਼ਿੰਦਗੀ ਵੀ ਨੂੰ ਬਚਾ ਸਕਦੇ ਹਾਂ। ਉਹ ਇਸ ਤਰ੍ਹਾਂ ਹੈ ਕਿ ਜਿਨ੍ਹਾਂ ਦਾ ਬਲੱਡ ਪ੍ਰੈਸ਼ਰ ਬਹੁਤ ਵੱਧਦਾ, ਜਿਹਨਾਂ ਨੂੰ ਪੌੜੀਆਂ 'ਤੇ ਚੜ੍ਹਦਿਆਂ ਸਾਹ ਚੜ੍ਹ ਜਾਂਦਾ, ਜਦੋਂ ਤੁਸੀਂ ਖੂਨ ਇੱਕ ਦਾਨ ਕਰ ਦਿਓਗੇ ਨਾ, ਤਾਂ ਤੁਹਾਡਾ ਆਟੋਮੈਟਿਕਲੀ ਤੁਹਾਡੀ ਸਾਹ ਜਿਹੜਾ ਨਾ, ਸਾਹ ਦੀ ਪ੍ਰੋਬਲਮ ਜਿਹੜੀ ਬਿਲਕੁਲ ਦੂਰ ਹੋ ਜਾਂਦੀ ਹੈ। ਤੇ ਇਸ ਕਰਕੇ ਖੂਨਦਾਨ ਕਰਨਾ ਬਹੁਤ ਜ਼ਰੂਰੀ ਆ। ਮੈਂ ਇਸ ਵਾਰ, ਮੇਰਾ ਖਿਆਲ ਆ ਵੀ ਮੈਂ ਛੱਬੀ ਜਾਂ ਸਤਾਈ ਵਾਰ ਵੀ ਐਕਾ ਦਾ ਖੂਨਦਾਨ ਕਰ ਚੁੱਕਾ। ਇਹ ਮੇਰੇ ਨਾਲ ਕਰਨ ਜੀ ਨੇ, ਅਸੀਂ ਐਮ I W the team ਆ ਸਾਡੀ ਟੋਟਲ ਆਈ ਆ, ਅਸੀਂ ਸਾਰਿਆਂ ਬਲੱਡ ਡੋਨੇਟ ਕੀਤਾ ਤੇ ਅਸੀਂ ਸਾਰਿਆਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਵੀ ਬਲੱਡ ਜਿਹੜਾ ਨਾ।